ਤਾਂ ਸਾਡੇ ਕੋਲੇ ਤੇਈ ਚੌਵੀ ਵਿੱਚ ਅ, ਤਕਰੀਬਨ ਉੱਨੀ ਸੌ ਸੈਂਪਲ ਆਏ, ਵੀਹ ਪਰਸੈਂਟ ਦੇ ਅਰਾਊਂਡ ਸੈਂਪਲਸ ਫੇਲ ਪਾਏ ਗਏ। ਤੇ ਜਿਹੜਾ ਪਨੀਰ ਵਗੈਰਾ ਹੈ ਜਾਂ ਖੋਆ ਹੈ, ਉਹ ਰਿਫਾਈਨਡ ਆਇਲ ਤੋਂ ਵੀ ਬਣਾਉਂਦੇ ਨੇ।
ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਦੁੱਧ ਅਤੇ ਦੇਸੀ ਘਿਓ ਦੇ ਸੈਂਪਲ ਜਿਹੜੇ ਆ ਉਹ ਫੇਲ ਹੋਏ ਨੇ ਤੇ ਇਸ ਵਕਤ ਮੇਰੇ ਨਾਲ ਪੰਜਾਬ ਫੂਡ ਅਤੇ ਡਰੱਗ ਡਿਪਾਰਟਮੈਂਟ ਤੋਂ ਡਾਇਰੈਕਟਰ ਜਿਹੜੇ ਨੇ ਰਵਨੀਤ ਕੌਰ ਸਿੱਧੂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਇਹਨਾਂ ਸੈਂਪਲਿੰਗ ਫੇਲਿੰਗ ਨੂੰ ਲੈ ਕੇ। ਮੈਮ, ਕਿੰਨੀ ਸੈਂਪਲਿੰਗ ਤੁਹਾਡੇ ਵੱਲੋਂ ਲਿੱਤੀ ਗਈ ਸੀ, ਕਿਹੜੀ ਕਿਹੜੀ ਜਗ੍ਹਾਵਾਂ ਤੋਂ ਤੁਸੀਂ ਇਹ ਸੈਂਪਲਿੰਗ ਲਿੱਤੀ ਹੈ ਤੇ ਕਿਹੜੇ ਕਿਹੜੇ ਪ੍ਰੋਡਕਟਸ ਦੀ ਇਹ ਲਿੱਤੀ ਗਈ ਸੀ ਤੇ ਉਸ ਦੇ ਵਿੱਚੋਂ ਕਿੰਨੇ ਸੈਂਪਲ ਜਿਹੜੇ ਉਹ ਫੇਲ ਹੋਏ ਨੇ?
ਅ, ਜੀ, ਸਾ- ਅ, ਜਿਹੜਾ ਫੂਡ ਸੇਫਟੀ ਡਿਪਾਰਟਮੈਂਟ ਹੈ, ਥਰੂ ਆਊਟ ਪੰਜਾਬ ਵਰਕਿੰਗ ਹੈ। ਤੇਈ ਦੇ ਤੇਈ ਜ਼ਿਲ੍ਹਿਆਂ ਵਿੱਚੋਂ ਸੈਂਪਲ ਲਏ ਜਾਂਦੇ ਨੇ and it's a routine thing, it's not ਕਿ ਸਪੈਸ਼ਲ ਕੁਝ ਲਿਆ ਗਿਆ ਹੁਣੇ। ਇਹ ਹਰ ਸਾਲ ਅ, ਪੂਰੇ ਬਾਰਾਂ ਮਹੀਨੇ ਸੈਂਪਲਿੰਗ ਕੀਤੀ ਜਾਂਦੀ ਹੈ। ਸਾਡੇ ਕੋਲੇ ਤਕਰੀਬਨ ਉਣਤਾਲੀ ਐਫਐਸਓਸ ਤੇ ਅ, ਸਾਰੇ ਜ਼ਿਲ੍ਹਿਆਂ ਵਿੱਚ ਡੈਜ਼ਿਗਨੇਟਿਡ ਆਫੀਸਰਸ ਤਾਇਨਾਤ ਨੇ ਜਿਹੜੇ ਇਹ ਸੈਂਪਲਿੰਗ ਕਰਵਾਉਂਦੇ ਨੇ ਤੇ ਥਰੂ ਆਊਟ ਪੰਜਾਬ ਸੈਂਪਲਿੰਗ ਹੋਈ ਹੈ। ਤੇ ਤਕਰੀਬਨ ਜੇ ਆਪਾਂ ਮਿਲਕ ਐਂਡ ਮਿਲਕ ਪ੍ਰੋਡਕਟਸ ਦੀ ਗੱਲ ਕਰੀਏ ਤਾਂ ਸਾਡੇ ਕੋਲੇ ਤੇਈ ਚੌਵੀ ਵਿੱਚ ਅ, ਤਕਰੀਬਨ ਉੱਨੀ ਸੌ ਸੈਂਪਲ ਆਏ ਤੇ ਜਿਨ੍ਹਾਂ ਵਿੱਚੋਂ ਅਸੀਂ ਕਹਿ ਸਕਦੇ ਹਾਂ ਕਿ ਅਪਰੋਕਸੀਮੇਟਲੀ ਵੀਹ ਪਰਸੈਂਟ ਦੇ ਅਰਾਊਂਡ ਸੈਂਪਲਸ ਫੇਲ ਪਾਏ ਗਏ।
ਵੀਹ ਪਰਸੈਂਟ ਸਿਰਫ ਮਿਲਕ ਦੇ ਸੀ ਜਾਂ ਦੇਸੀ ਘਿਓ ਦੇ ਜਾਂ ਮਿਲਕ ਦੇ ਪ੍ਰੋਡਕਟਸ ਹੋਰ ਜਿਹੜੇ ਸੀ ਉਹਨਾਂ ਤੋਂ ਇਹ ਫੇਲ ਹੋਏ ਨੇ? ਇੱਕੀ ਪਰਸੈਂਟ ਕਿਸ ਦੀ ਰੇਸ਼ੋ ਹੈ?
ਅ, ਇਹ ਜਿਹੜੀ ਰੇਸ਼ੋ ਹੈ ਮੈਂ ਟੋਟਲ ਤੁਹਾਨੂੰ ਦੱਸੀ ਹੈ ਮਿਲਕ ਐਂਡ ਮਿਲਕ ਪ੍ਰੋਡਕਟਸ ਵਿੱਚੋਂ, ਜਿਹਦੇ ਵਿੱਚ ਮਿਲਕ ਵੀ ਆਉਂਦਾ ਹੈ, ਖੋਆ ਵੀ ਆਉਂਦਾ ਹੈ, ਪਨੀਰ ਵੀ ਆਉਂਦਾ ਹੈ, ਆਈਸਕ੍ਰੀਮ ਵੀ ਆਉਂਦੀ ਹੈ ਤੇ then ਘਿਓ ਵੀ ਆਉਂਦਾ ਹੈ ਆਬਵੀਅਸ। ਤੇ ਇਹ ਸਾਡੇ ਜਿਹੜੇ ਵੀਹ ਪਰਸੈਂਟ ਦਾ ਡਾਟਾ ਹੈ, that is ਜਿਹੜਾ ਦੋਨਾਂ ਨੂੰ ਮਿਲਾ ਕੇ, ਕੁਆਲਿਟੀ ਵਾਈਜ਼ ਪੈਰਾਮੀਟਰਸ ਨੂੰ ਮਿਲਾ ਕੇ ਤੇ ਸੇਫਟੀ ਵਾਈਜ਼ ਪੈਰਾਮੀਟਰਸ ਨੂੰ ਮਿਲਾ ਕੇ ਜਿਨ- ਅ, ਇਹਦੀ ਹੈ। ਤੇ ਜਿਹੜੇ ਮੋਸਟਲੀ ਅਸੀਂ ਚੈੱਕ ਕਰ ਰਹੇ ਹਾਂ, ਦੇਖ ਰਹੇ ਹਾਂ ਕਿ ਕੁਆਲਿਟੀ ਵਾਈਜ਼ ਪੈਰਾਮੀਟਰਸ, ਜਿਵੇਂ ਕਿ ਕਿਸੇ ਵਿੱਚ ਫੈਟ ਘੱਟ ਹੋਣਾ ਜਾਂ ਐਸਐਨਐਫ ਦਾ ਘੱਟ ਹੋਣਾ ਜਾਂ ਪਨੀਰ ਵਿੱਚ ਮੋਇਸਚਰ ਦਾ ਜ਼ਿਆਦਾ ਹੋਣਾ, ਇਹਨਾਂ ਤੇ ਜ਼ਿਆਦਾਤਰ ਸੈਂਪਲ ਸਾਡੇ ਫੇਲ ਹੋਏ ਨੇ।
ਜ਼ਿਆਦਾ ਕਾਰਨ ਕੀ ਮੰਨਦੇ ਹੋ ਅਹ, ਜਿਹੜੇ ਦੁੱਧ ਨਾਲ ਪ੍ਰੋਡਕਟ ਬਣਦੇ ਨੇ, ਕੀ ਫੈਟ ਘੱਟ ਹੁੰਦੀ ਹੈ ਜਾਂ ਫਿਰ ਦੁੱਧ ਨੂੰ ਜ਼ਿਆਦਾ ਸਮਾਂ ਜਿਹੜਾ ਉਹ ਪ੍ਰੀਜ਼ਰਵ ਕਰਕੇ ਰੱਖਿਆ ਜਾਂਦਾ ਹੈ, ਉਸ ਕਾਰਨਾਂ ਕਾਰਨ ਜਿਹੜੀ ਸੈਂਪਲਿੰਗ ਫੇਲ ਹੁੰਦੀ ਹੈ,
ਅ, ਤਕ
ਜਾਂ ਨਕਲੀ ਦੁੱਧ, ਨਕਲੀ ਘਿਓ?
ਇਸ ਤਰ੍ਹਾਂ ਆਪਾਂ ਸਪੈਸੀਫਾਈ ਨਹੀਂ ਕਰ ਸਕਦੇ ਕਿ ਸੈਂਪਲ ਨਕਲੀ ਵਾਲੇ ਜਿਹੜੇ ਹੈਗੇ ਆ, ਨਕਲੀ ਦਾ ਨਹੀਂ ਹੈ, ਇਟਸ ਮਤਲਬ ਅਡਲਟਰੇਟਡ। ਜਿਹੜੇ ਅਨਸੇਫ ਸਾਡੇ ਸੈਂਪਲਸ ਆਉਂਦੇ ਨੇ, they are adulterated. Adulterated ਕਾਦੇ ਨਾਲ ਹੋ ਸਕਦੇ ਆ? ਅਡਲਟਰੇਸ਼ਨ ਵਿੱਚ ਕੋਈ ਵੀ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਪ੍ਰੀਜ਼ਰਵੇਟਿਵ ਵੀ ਪਾਇਆ ਹੋ ਸਕਦਾ ਹੈ, ਜਿਵੇਂ ਮਿੱਠਾ ਸੋਡਾ ਪਾ ਦਿੰਦੇ ਨੇ, ਉਸ ਤਰ੍ਹਾਂ ਦਾ ਵੀ ਪਾਇਆ ਹੋ ਸਕਦਾ ਹੈ, ਜਾਂ ਫਿਰ ਕਈ ਵਾਰੀ ਜਿਵੇਂ ਡਿਮਾਂਡ ਐਂਡ ਸਪਲਾਈ ਪੂਰੀ ਨਾ ਹੋਣ ਕਾਰਨ, ਤੇ ਜਿਹੜਾ ਪਨੀਰ ਵਗੈਰਾ ਹੈ ਜਾਂ ਖੋਆ ਹੈ, ਉਹ ਰਿਫਾਈਨਡ ਆਇਲ ਤੋਂ ਵੀ ਬਣਾਉਂਦੇ ਨੇ।
ਕੀ ਪਨੀਰ ਦੀ ਸੈਂਪਲਿੰਗ ਵੀ ਕੀਤੀ ਗਈ ਸੀਗੀ, ਉਹ ਵੀ ਫੇਲ ਹੋਈ ਹੈ?
ਹਾਂਜੀ, ਪਨੀਰ ਦੀ
ਉਹਦੇ ਪਤਾ ਲੱਗ ਸਕਦਾ ਕਿੰਨੀ ਫੀਸਦੀ ਸੀ ਉਹਦੀ ਰੇਸ਼ੀਓ?
ਐਗਜ਼ੈਕਟਲੀ ਪਨੀਰ ਦੀ ਰੇਸ਼ੋ ਅਸੀਂ ਕਿੰਨੀ ਕਹਿ ਸਕਦੇ ਹਾਂ, ਤਕਰੀਬਨ ਕਹਿ ਸਕਦੇ ਹਾਂ ਕਿ ਇਹੀ ਪੱਚੀ ਪਰਸੈਂਟ ਦੇ ਅਰਾਊਂਡ ਪਨੀਰ ਫੇਲ ਹੁੰਦਾ ਆ ਔਨ ਕੁਆਲਿਟੀ ਪੈਰਾਮੀਟਰਸ।
ਹਰ ਸਾਲ ਲਿੱਤੇ ਜਾਂਦੇ ਨੇ, ਹਰ ਸਾਲ ਸੈਂਪਲਿੰਗ ਵੀ ਫੇਲ ਹੋ ਜਾਂਦੀ ਹੈ, ਪਰ ਐਕਸ਼ਨ ਉਸ ਹਿਸਾਬ ਦੇ ਨਾਲ ਨਹੀਂ ਹੁੰਦਾ। ਕਿ ਇਸ ਵਾਰੀ ਡਿਪਾਰਟਮੈਂਟ ਵੱਲੋਂ ਕੋਈ ਐਕਸ਼ਨ ਲਿੱਤਾ ਜਾਵੇਗਾ?
ਇਹੋ ਜਿਹਾ ਕੁਝ ਨਹੀਂ ਹੈ ਕਿ ਐਕਸ਼ਨ ਨਹੀਂ ਲਿਆ ਜਾਂਦਾ, ਐਕਸ਼ਨ ਪੂਰਾ ਲਿਆ ਜਾਂਦਾ। ਜਦੋਂ ਵੀ ਸੈਂਪਲ ਦੀ ਰਿਪੋਰਟ ਜਾਂਦੀ ਹੈ, ਡੈਜ਼ਿਗਨੇਟਿਡ ਆਫੀਸਰ ਫੂਡ ਸੇਫਟੀ ਹੈ ਜਿਹੜੇ, ਉਹ ਮਾਰਕ ਕਰਦੇ ਆ ਫੂਡ ਸੇਫਟੀ ਆਫੀਸਰਸ ਨੂੰ ਤੇ ਉਹ ਤੁਰੰਤ ਹੀ ਉਹਨਾਂ ਦੇ ਕੇਸ ਲਾਂਚ ਕੀਤੇ ਜਾਂਦੇ ਆ। ਜੇ ਉਹ ਕੁਆਲਿਟੀ ਵਾਈਜ਼ ਫੇਲ ਹੈ ਤਾਂ ਉਹਦਾ ਏਡੀਸੀ ਕੋਰਟ ਵਿੱਚ ਜਾਏਗਾ ਉਹਦਾ ਕੇਸ, ਤੇ ਜੇ ਅਨਸੇਫ ਹੈ ਤਾਂ ਉਹ ਜੁਡੀਸ਼ੀਅਲ ਕੋਰਟ ਵਿੱਚ ਜਾਏਗਾ।
ਐਕਟ ਕੀ ਕਹਿੰਦਾ ਕਿ ਐਕਟ ਦੇ ਵਿੱਚ ਕਿੰਨੀ ਕੁ ਸਜ਼ਾਵਾਂ ਜਾਂ ਕਿੰਨੀ ਕੁ ਫਾਈਨ ਜਿਹੜਾ ਲਗਾ ਸਕਦੇ ਹੋ ਜੇਕਰ ਸੈਂਪਲਿੰਗ ਫੇਲ ਹੁੰਦੀ ਹੈ ਕਿਸੇ ਵਿਅਕਤੀ ਦੀ?
ਜਿਹੜੇ ਅਨਸੇਫ ਸੈਂਪਲਸ ਹੈ, ਉਹਦੀ ਜੁਰਿਸਡਿਕਸ਼ਨ ਨੂੰ ਲੈ ਕੇ ਹੈ ਕਿ ਛੇ ਮਹੀਨੇ ਤੱਕ ਦੀ ਸਜ਼ਾ ਤੇ ਨਾਲ ਫਾਈਨ ਹੈ ਜਿਹੜਾ ਲਗਾਇਆ ਜਾਂਦਾ ਹੈ for the to the food business operators.
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੈਂਪਲਿੰਗ ਭਰੀ ਜਾ ਰਹੀ ਹੈ ਤੁਹਾਡੇ ਵੱਲੋਂ, ਹੋਰ ਅੱਗੇ ਕੀਤਾ ਜਾ ਰਿਹਾ? ਕਿਉਂਕਿ ਆਉਣ ਵਾਲੇ ਸਮੇਂ ਦਾ ਤਿਉਹਾਰ ਹੀ ਬਹੁਤ ਜ਼ਿਆਦਾ ਨੇ, ਦੁਸ਼ਹਿਰਾ, ਦੀਵਾਲੀ ਜਿਹੜੀ ਉਹ ਬਹੁਤ ਜ਼ਿਆਦਾ ਨਜ਼ਦੀਕ ਆ ਗਈ ਹੈ।
ਜੀ, ਹਰ ਸਾਲ ਹੀ ਜਿਹੜੇ ਜ਼ਿਆਦਾ ਵਿੱਚ ਸਾਡਾ ਡਿਪਾਰਟਮੈਂਟ ਹੈ, ਹਰ ਪੂਰਾ ਸਾਲ ਕੰਮ ਕਰਦਾ ਹੈ, ਪਰ ਤਿਉਹਾਰਾਂ ਦੇ ਸੀਜ਼ਨ ਵਿੱਚ ਫੂਡ ਸੇਫਟੀ ਡਿਪਾਰਟਮੈਂਟ ਜ਼ਿਆਦਾ ਵਿਜਿਲ ਹੋ ਜਾਂਦਾ ਹੈ, ਇਨਸਪੈਕਸ਼ਨਸ ਵੱਧ ਜਾਂਦੀਆਂ ਨੇ and they have regular check on ਜਿਹੜੇ ਤਿਉਹਾਰਾਂ ਦੇ ਸੀਜ਼ਨ ਵਿੱਚ ਵਿਕਣ ਵਾਲੇ ਪਦਾਰਥ ਹੁੰਦੇ ਨੇ, ਜਿਵੇਂ ਮਿਠਾਈਆਂ ਹੋ ਗਈਆਂ ਜਾਂ ਨਟਸ ਹੋ ਗਏ, ਜਿਵੇਂ ਬਦਾਮ ਵਗੈਰਾ ਹੈ, ਉਹਨਾਂ ਸਾਰਿਆਂ ਦਾ ਜ਼ਿਆਦਾ ਵਿਜੀਲੈਂਟਲੀ ਡਿਪਾਰਟਮੈਂਟ ਕੰਮ ਕਰਦਾ ਹੈ।
ਸਟੱਡੀ ਆਈ ਸੀਗੀ, ਸਟੱਡੀ ਦੇ ਵਿੱਚ ਇਹ ਪਾਇਆ ਗਿਆ ਸੀਗਾ ਕਿ ਜਿੰਨੇ ਪੰਜਾਬ ਦੇ ਵਿੱਚ ਮੱਝਾਂ ਗਾਵਾਂ ਨੇ, ਉਸ ਦੇ ਮੁਕਾਬਲੇ ਦੁੱਧ ਦੀ ਜਿਹੜੀ ਕੰਜ਼ੰਪਸ਼ਨ ਹੈ ਜਾਂ ਦੁੱਧ ਦੀ ਜਿੰਨੀ ਡਿਮਾਂਡਿੰਗ ਹੈ, ਉਹ ਚਾਰ ਗੁਣਾ ਜ਼ਿਆਦਾ ਹੈ ਤੇ ਦੁੱਧ ਇਸ ਵਕਤ ਕੰਜ਼ੰਪਸ਼ਨ ਵੀ ਪੰਜਾਬ ਦੇ ਵਿੱਚ ਚਾਰ ਗੁਣਾ ਜ਼ਿਆਦਾ ਹੋ ਰਿਹਾ ਹੈ। ਤਾਂ ਸਵਾਲ ਇੱਥੇ ਇਹ ਉਠਾਏ ਜਾ ਰਹੇ ਸੀਗੇ ਕਿ ਆਖਿਰਕਾਰ ਚਾਰ ਗੁਣਾ ਪੈਦਾ ਕਿੱਥੋਂ ਹੋ ਰਿਹਾ ਦੁੱਧ?
ਮੈਨੂੰ ਇਸ ਸਟੱਡੀ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ। I think animal husbandry department ਜ਼ਿਆਦਾ ਬੈਟਰ ਇਸ ਦੇ ਤੇ ਕਮੈਂਟ ਕਰ ਸਕਦਾ ਹੈ then ਮੀ।
ਤਾਂ ਫੂਡ ਸਪਲਾਈ ਦੇ ਜਿਹੜੇ ਡਾਇਰੈਕਟਰ ਸੀ ਜੋ ਸਾਡੇ ਨਾਲ ਮੌਜੂਦ ਸਨ, ਉਹਨਾਂ ਨੇ ਤਮਾਮ ਗੱਲਾਂ ਦੇ ਉੱਤੇ ਜਿਹੜਾ ਚਾਨਣਾ ਪਾਇਆ ਤੇ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ-ਕਿਹੜੇ ਸੈਂਪਲਿੰਗ ਕਿੱਥੋਂ-ਕਿੱਥੋਂ ਭਰੀ ਜਾਂਦੀ ਹੈ ਤੇ ਉਹ ਸੈਂਪਲਿੰਗ ਕਿੰਨੀ ਕੁ ਸਫਲ ਰਹਿੰਦੀ ਹੈ, ਇਸ ਦੀ ਤਸਵੀਰ ਜਿਹੜੀ ਦੇਖਣ ਯੋਗ ਰਹੇਗੀ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਮੈਂ ਸਮਤਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal.